ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇੱਕ ਸੱਦੇ ਤੇ ਪਹੁੰਚੇ ਹੋ। ਸੋ ਸਾਡਾ ਗਾਣਾ ਆ ਗਿਆ ਜੀ ਇੱਕ ਖੁੰਡ ਪੁਰਾਣਾ। ਸੋ ਜੋ ਮੇਰਾ ਪਹਿਲਾ ਗੀਤ ਆ, ਲਿਖਿਆ ਵੀ ਮੇਰਾ ਤੇ ਗਾਇਆ ਵੀ ਮੈਂ। ਉਮੀਦ ਕਰਦਾ ਪਰਮਾਤਮਾ ਚੰਗਾ ਰਿਸਪੌਂਸ ਦੇਵੇ। ਉਹਦੇ ਵਿੱਚ ਜਿਹੜਾ ਰੈਪ ਹੈ ਉਹ ਮੁੱਖ ਮੰਤਰੀ ਨੇ ਕੀਤਾ।
ਹਾਂਜੀ।
ਸੋ ਬੜਾ ਸੋਹਣਾ ਜਿਹੜਾ ਉਹਨਾਂ ਨੇ ਰੈਪ ਕੀਤਾ ਮੁੱਖ ਮੰਤਰੀ ਸਾਹਿਬ ਨੇ, ਤੇ ਵੱਖਰਾ ਅੱਗੇ ਨਾਲੋਂ ਕੁਛ ਪਹਿਲਾਂ ਨਵਾਂ ਹੀ ਲੈ ਕੇ ਆਵਾਂਗੇ, ਕੁਝ ਵੱਖਰਾ ਹੋਊਗਾ।
ਹਾਂਜੀ ਹਾਂਜੀ।
ਉਮੀਦ ਕਰਦਾ ਕਿ ਸਾਰੇ ਇੰਜੋਏ ਕਰਨਗੇ। ਸੋ ਮੇਰੇ ਨਾਲ ਦਿਲਬਾਗ ਸਿੰਘ ਜੌਹਲ ਨੇ, ਮੇਰੇ ਨਾਲ, ਇਹ ਬਹੁਤ ਵਧੀਆ ਐਕਟਰ ਨੇ। ਇਹਨਾਂ ਨੇ ਪਹਿਲਾਂ ਵੀ ਮੇਰੇ ਨਾਲ ਕੰਮ ਕੀਤਾ ਸੀ ਜਦੋਂ ਮੈਂ ਐਜ਼ ਡਾਇਰੈਕਟਰ ਕੰਮ ਕਰਦਾ ਸੀਗਾ, ਤੇ ਹੁਣ ਮੈਂ ਸਿੰਗਰ ਹਾਂ ਤੇ ਹੁਣ ਵੀ ਮੇਰੇ ਨਾਲ ਨੇ।
ਅੱਛਾ।
ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਭਰਾ ਨਾਲ ਖੜ੍ਹਦੇ ਨੇ।
ਅੱਛਾ, ਤੁਹਾਡਾ ਇਹ ਪਹਿਲਾ ਗੀਤ?
ਇਹ ਮੇਰਾ ਪਹਿਲਾ ਗੀਤ ਐਜ਼ ਏ ਸਿੰਗਰ। ਇਸ ਤੋਂ ਪਹਿਲਾਂ ਗੀਤ ਕੀਤਾ ਸੀ, ਜਸਟ ਇੱਕ ਮਜ਼ਾਕੀਆ ਲਹਿਜੇ 'ਚ ਕੀਤਾ ਸੀਗਾ। ਉਹ ਮੇਰਾ ਗੀਤ ਸੀਗਾ, ਆਜ਼ਾਦੀ ਗੀਤ ਸੀਗਾ, ਜੋ ਇੱਕ ਸਰਕਾਰ ਦੇ ਉੱਤੇ ਇੱਕ ਤੰਜ ਸੀਗਾ ਕਿ ਸਾਨੂੰ ਕੀ ਮਿਲਿਆ ਦੇਸ਼ ਆਜ਼ਾਦ ਕਰਾ ਕੇ। ਉਹ ਇਸ ਤੋਂ ਪਹਿਲਾ ਗਾਣਾ ਸੀਗਾ। ਤਾਂ ਜੋ ਸੱਭਿਆਚਾਰ ਕਲਚਰ ਗਾਣਾ ਇਹ ਮੇਰਾ ਹੋਣਾ ਹੈ ਜਿਹੜਾ, ਜਿੱਥੋਂ ਤੁਸੀਂ ਕਹਿ ਸਕਦੇ ਕਿ ਮੇਰੀ ਸਟਾਰਟਿੰਗ ਇੱਥੋਂ ਹੋ ਰਹੀ ਹੈ। ਮਤਲਬ ਇਹ ਗੀਤ ਇੱਕ ਮੋਟੀਵੇਸ਼ਨ Song ਹੈ ਜੀ, ਇੱਕ ਮੋਟੀਵੇਸ਼ਨ ਗੀਤ ਹੈ।
ਕੀ ਮੈਸੇਜ ਦਿੰਦਾ ਹੈ ਗੀਤ?
ਇੱਕ ਦਰਸਾਇਆ ਗਿਆ, ਇੱਕ ਕਿਸੇ ਪੁਰਾਣੇ ਖੁੰਡ ਦੀ ਗੱਲ ਕੀਤੀ ਗਈ ਹੈ ਕਿ ਬੰਦੇ ਦੇ ਉਹਦੇ ਕੱਦ ਦੀ ਆਧਾਰ ਦੀ ਗੱਲ ਕੀਤੀ ਗਈ ਵੀ ਉਹ ਬੜਾ ਐਕਸਪੀਰੀਅੰਸ ਬੰਦਾ, ਜੋ ਮੇਰੀ ਵਰਡਿੰਗ ਹੈ, ਖੁੰਡ ਆ ਪੁਰਾਣਾ ਤੇਰਾ ਯਾਰ ਬੱਲੀਏ। 20 ਤਰੀਕ ਨੂੰ ਰਿਲੀਜ਼ ਹੋਣਾ ਹੈ, ਕੱਲ੍ਹ ਸ਼ਾਮੀ 6 ਵਜੇ ਰਿਲੀਜ਼ ਹੋ ਜਾਏਗਾ। ਨਹੀਂ, ਸੋਲੋ ਗੀਤ ਹੈ ਜੀ। ਤਾਂ ਰੈਪ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਹੈ, ਤੇ ਤੁਸੀਂ ਇੱਕ ਵੱਖਰਾ ਰੰਗ ਦੇਖਣ ਨੂੰ ਮਿਲੇਗਾ ਤੁਹਾਨੂੰ। ਤੇ ਮਿਊਜ਼ਿਕ ਇਹਨਾਂ ਦਾ ਕੀਤਾ ਜੀ ਮੇਰੇ ਬਹੁਤ ਸਤਿਕਾਰਯੋਗ ਨੇ ਦਲਜੀਤ ਸਿੰਘ ਜੀ, ਅੰਮ੍ਰਿਤਸਰ ਤੋਂ ਨੇ ਆਪਣੇ। ਉਹਨਾਂ ਨੇ ਪਹਿਲਾਂ ਵੀ ਕਾਫੀ ਗਾਣੇ ਬੜੇ ਸਿੰਗਰ ਨੇ ਹਿੱਟ ਕਰਾਏ ਨੇ, ਉਹਨਾਂ ਨੇ ਬੜੇ ਇਤਿਹਾਸਕ ਗੀਤ ਉਹਨਾਂ ਨੇ ਦਿੱਤੇ ਨੇ, ਜੋ ਇੱਕ ਇਤਿਹਾਸ ਬਣਿਆ ਉਹਨਾਂ ਗੀਤਾਂ ਦੇ, ਅਮਰ ਗੀਤ ਹੋ ਗਏ ਨੇ। ਉਹ ਦਲਜੀਤ ਸਿੰਘ ਭਾਈ ਦਾ ਮਿਊਜ਼ਿਕ ਸੀਗਾ। ਸੋ
ਅੱਛਾ, ਉਮੀਦ ਕੀ ਲੱਗਦੀ ਹੈ?
ਦੇਖੋ ਜੀ, ਸਾਡਾ ਕੰਮ ਹੈ ਕਿ ਆਪਣਾ ਪ੍ਰੋਡਕਟ ਬਣਾ ਕੇ ਇੱਕ ਲੋਕਾਂ ਦੀ ਕਚਹਿਰੀ 'ਚ ਪੇਸ਼ ਕਰਨਾ, ਤਾਂ ਬਾਕੀ ਜਨਤਾ ਜਨਾਰਦਨ ਆ ਜੀ। ਸੋ ਜੋ ਵੀ ਫੈਸਲੇ ਜਨਤਾ ਨੇ ਕਰਨੇ ਹੁੰਦੇ ਨੇ ਉਹ ਸਰੋਤਿਆਂ ਨੇ। ਉਮੀਦ ਕਰਦਾ ਕਿ ਸਰੋਤੇ ਜ਼ਰੂਰ ਪਸੰਦ ਕਰਨਗੇ ਸਾਡੀ ਜੋੜੀ ਨੂੰ ਕਿ ਪਹਿਲੀ ਵਾਰ, ਮੈਂ ਪਹਿਲੀ ਵਾਰ ਹਾਂ ਅਤੇ ਮੁੱਖ ਮੰਤਰੀ ਸਾਹਿਬ ਮੇਰੇ ਨਾਲ ਪਹਿਲੀ ਵਾਰ ਨੇ, ਉਹਨਾਂ ਨੇ ਪਹਿਲਾਂ ਵੀ ਕੰਮ ਕੀਤਾ। ਤਾਂ ਇਸ ਤੋਂ ਪਹਿਲਾਂ ਮੈਂ ਐਜ਼ ਏ ਵੀਡੀਓ ਡਾਇਰੈਕਟਰ ਅਤੇ ਐਜ਼ ਏ ਰਾਈਟਰ ਮੈਂ ਕੰਮ ਕੀਤਾ ਮਿਊਜ਼ਿਕ ਇੰਡਸਟਰੀ ਦੇ ਵਿੱਚ। ਮੇਰੇ ਲਿਖੇ ਕਾਫੀ ਗਾਣੇ ਆਏ ਨੇ ਅਤੇ ਡਾਇਰੈਕਸ਼ਨ ਵੀ ਕੀਤਾ।
ਇਹ ਕਿੱਦਾਂ ਮੁੱਖ ਮੰਤਰੀ ਨਾਲ ਕੋਈ ਐਗਰੀਮੈਂਟ ਹੋਇਆ ਕਿ ਕਿਸ ਤਰ੍ਹਾਂ ਬਾਉਂਡ ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ।
ਮੁੱਖ ਮੰਤਰੀ ਜਿਹੜੇ ਨੇ ਇਸ ਵੇਲੇ ਜੋਹਲ ਬਾਜਵਾ ਪ੍ਰੋਡਕਸ਼ਨ ਦੇ ਨਾਲ ਕੰਮ ਕਰਦੇ ਨੇ, ਸਾਡੇ ਵੀਰ ਮਿੱਤਰਪਾਲ ਬਾਜਵਾ ਜੀ, ਦੂਸਰੇ ਹੈਗੇ ਨੇ ਦਿਲਬਾਗ ਸਿੰਘ ਜੋਹਲ ਤਰਨ ਤਾਰਨ ਤੋਂ, ਉਹਨਾਂ ਦੀ ਪ੍ਰੋਡਕਸ਼ਨ ਨਾਲ ਆ। ਅਤੇ ਇਸ ਚੀਜ਼ ਦਾ ਮੈਂ ਭਰੋਸਾ ਦਿਲਾ ਸਕਦਾ ਕਿ ਅੱਗੇ ਆਉਣ ਵਾਲੇ ਸਮੇਂ 'ਚ ਮੁੱਖ ਮੰਤਰੀ ਸਾਹਿਬ ਨਾਲ ਮੈਂ ਜਿਹੜਾ ਵਧੀਆ ਇਹਨਾਂ ਦੇ ਨਾਲ ਖੜ੍ਹਾ, ਇਹਨਾਂ ਨੂੰ ਆਪਣੇ ਸ਼ੋਅ 'ਤੇ ਲੈ ਕੇ ਜਾਵਾਂ, ਇਹਨਾਂ ਨੂੰ ਪ੍ਰਮੋਟ ਕਰਾਂ ਡੇ ਬਾਈ ਡੇ, ਇਹਨਾਂ ਦਾ ਜਿਹੜਾ ਕਿ ਆਪਣੇ ਪੈਰਾਂ 'ਤੇ ਸਟੈਂਡ।
ਤੁਸੀਂ ਹੁਣ ਇਹਨਾਂ ਦੇ ਨਾਲ ਅਟੈਚ ਹੋਏ ਜੇ, ਪਹਿਲੇ ਸੋਨੀ ਮਾਨ ਦੇ ਨਾਲ ਸੀ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੇ ਨਾਲ?
ਹਾਂਜੀ, ਆਪਾਂ ਜੌਲ ਬਾਜਵਾ ਪ੍ਰੋਡਕਸ਼ਨ ਨਾਲ ਸਾਈਨ ਹੋ ਚੁੱਕੇ ਹਾਂ। ਜੌਲ ਬਾਜਵਾ ਪ੍ਰੋਡਕਸ਼ਨ ਕੰਪਨੀ ਆ, ਪੰਜਾਬ ਟੂ ਪ੍ਰਦੇਸ਼ ਚੈਨਲ ਉਹਨਾਂ ਦਾ। ਹਾਂਜੀ ਤੇ
ਹਾਂ ਹਾਂ ਅੱਛਾ, ਪਹਿਲਾਂ ਸੋਨੀ ਮਾਨ ਜਿਹੜੀ ਉਹਨਾਂ ਦੀ ਕੰਪਨੀ ਨਾਲ ਅਟੈਚ ਹੋਏ ਤੁਸੀਂ ਤੇ ਬੜੀਆਂ ਉਹਨਾਂ ਨੇ ਤੁਹਾਨੂੰ ਦਿਲਾਸੇ ਦਿੱਤੇ ਸੀ, ਇਸ ਤਰ੍ਹਾਂ ਕਰਾਂਗੇ, ਇਸ ਤਰ੍ਹਾਂ ਕਰਾਂਗੇ। ਤੁਸੀਂ ਬਾਅਦ ਚੋਂ ਫਿਰ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਮੇਰੇ ਨਾਲ ਕੁਝ ਨਹੀਂ, ਮੇਰੇ ਨਾਲ ਧੋਖਾ ਕਰ ਦਿੱਤਾ ਗਿਆ।
ਹਾਂਜੀ ਹਾਂਜੀ, ਕੀ ਕਹਿਣ ਦਾ?
ਇੱਥੇ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ? ਇੱਥੇ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ ਇੱਥੇ?
ਹਾਂਜੀ, ਬਹੁਤ ਵਿਸ਼ਵਾਸ ਵਾਧੂ, ਹਾਂਜੀ, ਪੂਰਾ ਵਿਸ਼ਵਾਸ ਹੈ ਜੀ।
ਨਹੀਂ, ਮੁੱਖ ਮੰਤਰੀ ਸਾਹਿਬ ਵਿਸ਼ਵਾਸ ਸੋਨੀ ਮਾਨ ਤੇ ਬੜਾ ਸੀ ਪਹਿਲਾਂ,
ਪਹਿਲਾਂ ਵੀ ਬਾਹਰ
ਹਾਂਜੀ ਹਾਂਜੀ
ਪਹਿਲਾਂ ਵੀ ਬਾੜ ਸੀ, ਹੁਣ ਵੀ ਜਿਨ੍ਹਾਂ ਦੇ ਨਾਲ ਆ ਰਹੇ ਵੀ ਬਾੜ ਨੇ।
ਉਹ ਵਿਸ਼ਵਾਸ ਉੱਠ ਗਿਆ। ਉਹ ਵੀ ਬਾੜ ਹੀ
ਹਾਂਜੀ।
ਕਿੰਨਾ ਕੁ ਵਿਸ਼ਵਾਸ ਆ ਇਸ ਬਾੜ ਤੇ?
ਸੋਹਣੀ ਮਾਨ ਮਾੜਾ ਜਿਹਾ ਉੱਠੇ, ਹੁਣ ਸੌਂ ਗਏ, ਉਹ ਤੇ ਬਸ ਸਮਾਪਤੀ ਉਹਨਾਂ ਦੀ।
ਸੋਨੀ ਮਾਨ ਬਾੜ
ਨਹੀਂ, ਗੱਲ ਇੱਦਾਂ, ਦੇਖੋ, ਨਹੀਂ ਮੈਂ ਇਹ ਜਿਹਦਾ ਸਵਾਲ ਦਾ ਮੈਂ ਜਵਾਬ ਦਿੰਦਾ ਕਿਉਂਕਿ ਉਹ ਥੋੜਾ ਬੱਚਾ ਵੀ ਆਪਾਂ ਕਹਿ ਸਕਦੇ ਨੇ। ਤੇ ਚਲੋ ਗੱਲ ਇੱਦਾਂ, ਪਹਿਲਾਂ ਉਹਨਾਂ ਨੇ ਗੱਲ ਕੀਤੀ, ਗਿੱਲ ਸਾਹਿਬ ਨੇ ਕਿਹਾ ਕਿ ਤੁਸੀਂ ਰੈਪ ਦਾ ਰੇਪ ਕਰ ਰਹੇ ਹੋ। ਨਹੀਂ, ਮੈਂ ਇਹ ਗੱਲ ਕਹੂੰਗਾ, ਤੁਸੀਂ ਰੈਪ ਦਾ ਰੇਪ ਨਹੀਂ, ਰੈਪ ਨਾਲ ਇਨਸਾਫ ਕਰੇਗਾ ਐਂਡ ਹੋਏਗਾ ਵੀ, ਤੁਸੀਂ ਦੇਖੋਗੇ ਵੱਖਰਾ ਰੰਗ ਕੇ ਵਾਕਈ ਬੰਦਾ ਕੋਈ ਸਿੱਖ ਕੇ ਆਇਆ। ਰੈਪ ਦਾ ਰੇਪ ਨਹੀਂ, ਰੈਪ ਨਾਲ ਇਨਸਾਫ ਹੋਊਗਾ। ਤਾਂ ਦੂਜੀ ਗੱਲ ਦੀ ਗੱਲ ਕੀਤੀ ਸੋਨੀ ਮਾਨ ਉਹਨਾਂ ਨਾਲ, ਚਲੋ ਬੜੇ ਸਤਿਕਾਰਯੋਗ ਨੇ ਮੇਰੇ ਲਈ, ਮੈਂ ਕਦੀ ਉਹਨਾਂ ਨਾਲ ਮਿਲਿਆ ਵੀ ਨਹੀਂ ਹੈ ਨਾ। ਤਾਂ ਮੈਂ ਇਹੀ ਗੱਲ ਕਹੂੰਗਾ ਵੀ ਜਿੱਥੋਂ ਜਿੰਨੀ ਨਿਭ ਗਈ ਤਾਂ ਮੁਬਾਰਕ ਉਹਨਾਂ ਨੂੰ, ਆਪਣਾ ਜ਼ਿੰਦਗੀ ਮੁਬਾਰਕ, ਇਹਨੂੰ ਆਪਣੀ ਮੁਬਾਰਕ ਹੈ ਨਾ। ਸੋ ਆਪਾਂ ਕਿਸੇ ਤਰ੍ਹਾਂ ਦੀ ਕੰਟਰੋਵਰਸੀ ਨਾ ਕ੍ਰੀਏਟ ਕਰੀਏ, ਇਹ ਬਹੁਤ ਚੰਗੀ ਗੱਲ ਆਪਣੇ ਲਈ ਹੈ ਨਾ।
ਅੱਛਾ, ਕਿੰਨੀ ਦੇਰ ਵਾਸਤੇ ਆਪਾਂ ਮੁੱਖ ਮੰਤਰੀ ਨੂੰ ਹੁਣ ਨਾਲ ਰੱਖਾਂਗੇ?
ਇਹ ਲਾਈਫ ਟਾਈਮ ਹੈ ਜੀ ਮੇਰੇ ਨਾਲ। ਅਸਲ 'ਚ ਇਹ ਜੌਲ ਬਾਜਵਾ ਪ੍ਰੋਡਕਸ਼ਨ ਦੇ ਨਾਲ ਕੰਮ ਕਰਦੇ ਨੇ, ਤਾਂ ਜਦੋਂ ਮੈਨੂੰ ਮਿਲੇ ਸੀ, ਇਹ ਜੌਲ ਬਾਜਵਾ ਪ੍ਰੋਡਕਸ਼ਨ ਦੇ ਥਰੂ ਮਿਲੇ ਨੇ। ਤਾਂ ਮੇਰੀ ਕੋਸ਼ਿਸ਼ ਹੈ ਇਹਨਾਂ ਨਾਲ ਅੱਗੇ ਹੋਰ ਕੰਮ ਕਰਾਂ ਤੇ ਅੱਗੇ ਲੈ ਕੇ ਜਾਵਾਂ, ਆਪਣੇ ਸ਼ੋਅ 'ਤੇ ਲੈ ਕੇ ਜਾਵਾਂ, ਕੋਸ਼ਿਸ਼ ਕਰਾਂ ਇਹਨਾਂ ਨੂੰ ਪ੍ਰਮੋਟ ਕਰਨ ਦੀ ਕਿ ਲਾਈਫ ਟਾਈਮ ਲਈ ਬੰਦਾ ਵਰਕ ਕਰੇ ਇੰਡਸਟਰੀ ਦੇ ਵਿੱਚ।
ਸੋਨੀ ਮਾਨ ਦੀ ਜਿਹੜੀ ਕੰਪਨੀ, ਜਦੋਂ ਉਹਨਾਂ ਨੇ ਇਹਨੂੰ ਅਟੈਚ ਕੀਤਾ ਸੀ ਮੁੱਖ ਮੰਤਰੀ ਨੂੰ, ਤੇ ਕਿਹਾ ਗਿਆ ਸੀ ਕਿ ਤੁਹਾਡੇ ਘਰ ਬਣਾ ਦਾਂਗੇ, ਤੁਹਾਡੀ ਜਿਹੜੀਆਂ ਮੁਸ਼ਕਲਾਂ ਨੇ ਉਹ ਖਤਮ ਕਰ ਦਾਂਗੇ, ਜਿੰਨੇ ਕੁ ਉਹਨਾਂ ਨੇ ਕੀਤੀ ਕਰ ਦਿੱਤੀ। ਤੁਸੀਂ ਵੀ ਇਹਨਾਂ ਦੀ ਕੋਈ ਮੁਸ਼ਕਲਾਂ ਦੂਰ ਕਰਨ ਦਾ ਜਾਂ ਫਿਰ ਇਹਨਾਂ ਨਾਲ ਪੈਸੇ ਦਾ ਕੰਟੈਕਟ ਕੀਤਾ ਕਿ ਇੰਨੇ ਪੈਸੇ ਦੇਵਾਂਗੇ ਤੁਹਾਨੂੰ?
ਨਹੀਂ ਤਾਂ ਗੱਲ ਇੱਦਾਂ, ਮੈਂ ਇਹਨਾਂ ਨਾਲ ਕਹਿੰਦੇ ਨੇ ਕਹਿਣ ਨਾਲੋਂ ਕਰਕੇ ਦਿਖਾਉਣਾ ਬਿਹਤਰ ਹੁੰਦਾ ਹੈ।
ਨਹੀਂ, ਲਿਖਤੀ ਵਿੱਚ ਕੁਝ ਹੋਇਆ ਕਿ ਬਸ ਇਸ ਤਰ੍ਹਾਂ ਆਪਾਂ ਅੰਦਾਜ਼ੇ ਇਸ ਤਰ੍ਹਾਂ ਹੀ ਕਹਿੰਦੇ ਪਏ ਕਾਫੀ ਕੀ ਕੀਤਾ ਗਿਆ?
ਮਹੀਨੇ ਤਨਖਾਹ ਲਾਈ ਜਾਊਗੀ ਕਿਸ ਤਰ੍ਹਾਂ ਕੀਤੀ ਉਹਨਾਂ
ਕਿਉਂ ਜੇ ਤੁਸੀਂ ਵੀ ਕਿਹਾ ਜੇ ਬੱਚਾ ਵੀ ਸਮਝ ਲਈਏ ਆਪਾਂ, ਪਹਿਲਾਂ ਵੀ ਇਹਨੂੰ ਵਰਤਿਆ ਗਿਆ ਸਮਝ ਲਈਏ, ਜਾਂ ਹੁਣ ਵੀ ਤਾਂ ਨਹੀਂ ਉਹੀ ਹਾਲਾਤ ਰਹਿਣਗੇ ਉਹਨਾਂ ਨਾਲ?
ਨਹੀਂ, ਬਿਲਕੁਲ ਇੱਦਾਂ ਦੀ ਕੋਈ ਗੱਲ ਨਹੀਂ।
ਕਿਉਂਕਿ ਮੁੱਖ ਮੰਤਰੀ ਪਹਿਲਾਂ ਵੀ ਜਿੱਥੇ ਸੀ ਤੇ ਹੁਣ ਵੀ ਉੱਥੇ ਖੜਾ ਵਾ। ਜਿਹੜੇ ਜੋ ਚੜ ਗਏ ਚੜ ਗਏ ਆ, ਇਹ ਅੱਜ ਵੀ ਆਪਣੀ ਸਾਈਡ ਉੱਥੇ ਉੱਥੇ ਜਗ੍ਹਾ ਦੀ ਆ।
ਤੁਹਾਡੇ ਵਰਡ ਨਹੀਂ, ਨਹੀਂ ਜੀ, ਬੱਚਾ ਆਪਾਂ ਸਮਝਦੇ ਹਾਂ। ਬੱਚੇ ਦਾ ਇਹਦਾ ਨਹੀਂ ਰੈਪ ਦੇ ਵਿੱਚ ਹੀ ਵਰਤਿਆ ਸਿਰਫ ਜਾਂ।
ਦੇਖੋ ਇੱਦਾਂ ਆ, ਇੱਕ ਕੋਸ਼ਿਸ਼ ਕਰਨੀ ਹੁੰਦੀ ਆ। ਦੇਖੋ, ਮੈਂ ਐਜ਼ ਏ ਸਿੰਗਰ ਮੇਰੀ ਸਟਾਰਟਿੰਗ ਆ, ਸ਼ੁਰੂਆਤ ਆ ਮੇਰੀ। ਸ਼ੁਰੂਆਤ ਦੇ ਵਿੱਚ ਕਿਤੇ ਆਸ ਲਗਾਈ ਜਾ ਸਕਦੀ ਹੈ ਕਿ ਮੈਂ ਉਮੀਦ ਕਰਦਾ ਕਿ ਮੇਰਾ Song ਚੱਲੇ ਅੱਗੇ, ਵਧੀਆ ਵਧੀਆ ਪ੍ਰੋਜੈਕਟ ਲੈ ਕੇ ਆਵਾਂ ਮੈਂ। ਉਹ ਪ੍ਰੋਜੈਕਟ ਦੇ ਵਿੱਚ ਪਰਮਾਤਮਾ ਕਰੇ ਮੈਨੂੰ ਤਰੱਕੀ ਦੇਵੇ, ਤੁਹਾਡੇ ਆਸ਼ੀਰਵਾਦ ਸਾਰਿਆਂ ਦਾ ਹੋਵੇ, ਸਰੋਤਿਆਂ ਦਾ ਪਿਆਰ ਮਿਲੇ। ਅਤੇ ਮੈਂ ਕਹਿੰਦਾ ਕਿ ਇਹ ਇਸ ਵੀਰ ਨੂੰ ਮੈਂ ਕੋਸ਼ਿਸ਼ ਕਰੂੰਗਾ ਕਿ ਇਹਨੂੰ ਹੋਰ ਤਜਰਬਾ ਆਵੇ, ਅੱਗੇ ਵਧੇ, ਹੋਰ ਗਾਣਿਆਂ ਦੇ 'ਚ ਸ਼ੋਅ ਲਾਵੇ, ਆਪਣੇ ਆਪ ਨੂੰ ਹੋਰ ਗਰੋ ਕਰੇ।